ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅਪੀਲ ਕਰਦੇ ਹਾਂ ਕਿ ਜੋ ਪਿਛਲੇ ਦਿਨੀ ਪੱਤਰਕਾਰ ਮਨਿੰਦਰਜੀਤ ਸਿੱਧੂ, ਲੋਕ ਆਵਾਜ਼ ਟੀਵੀ ਦੇ ਚੈਨਲ ਦੇ ਜਿਹੜੇ ਪੱਤਰਕਾਰ ਨੇ ਮਨਿੰਦਰਜੀਤ, ਉਹਨਾਂ ਤੇ ਜਿਹੜਾ ਆਮ ਆਦਮੀ ਪਾਰਟੀ ਤਸ਼ੱਦਦ ਢਾਹ ਰਹੀ ਹੈ, ਜ਼ੁਲਮ ਕਰ ਰਹੀ ਹੈ, ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਜਿੱਥੇ ਵੀ ਮਨਿੰਦਰ ਸਿੱਧੂ ਦੇ ਹੱਕ 'ਚ ਕੋਈ ਰੈਲੀ ਹੋਊਗੀ, 3 ਤਰੀਕ ਨੂੰ ਬਠਿੰਡੇ ਸਾਨੂੰ ਸੱਦਾ ਪੱਤਰ ਲੱਗਿਆ, ਅਸੀਂ ਆਵਾਂਗੇ। ਨਿਹਾਲ ਸਿੰਘ ਵਾਲੇ ਏਰੀਏ ਦੇ ਵਿੱਚੋਂ ਪੂਰੀ ਵੱਡੀ ਗਿਣਤੀ 'ਚ ਆਵਾਂਗੇ, ਕਿਉਂਕਿ ਮਨਿੰਦਰਜੀਤ ਸਿੱਧੂ ਇਕੱਲੇ ਦੀ ਗੱਲ ਨਹੀਂ, ਪੂਰੇ ਉਸ ਨੌਜਵਾਨ ਵਰਗ ਦੀ ਆ ਜਿਹੜਾ ਇਸ ਸਰਕਾਰ ਦੇ ਗਲਤ ਨੀਤੀਆਂ ਦੇ ਲੋਕਾਂ ਦੇ ਨਾਲ ਹੁੰਦੇ ਧੱਕੇਸ਼ਾਹੀ ਦੇ ਖਿਲਾਫ ਬੋਲਦਾ। ਉਸ ਹਰ ਨੌਜਵਾਨ ਦੀ ਆਵਾਜ਼ ਬੰਦ ਕਰਨ ਦੇ ਲਈ ਇਹ ਸਰਕਾਰ ਜ਼ੁਲਮ ਕਰ ਰਹੀ ਆ। ਆ ਪਿੱਛੇ ਜੇ ਦੇਖ ਲਓ, ਭਾਨਾ ਸਿੱਧੂ, ਪਰਮਿੰਦਰ ਝੋਟਾ ਤੇ ਹੋਰ ਵੀ ਲੱਖੇ ਸਿਧਾਣੇ ਵਰਗੇ ਕਿੰਨੇ ਨੌਜਵਾਨਾਂ ਤੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਆ ਤੇ ਸਾਰੇ ਅਸੀਂ ਇਕੱਠ ਕਰਕੇ ਰੱਦ ਕਰਵਾਏ ਆ। ਇਸੇ ਤਰ੍ਹਾਂ ਹੀ ਇਹ ਜਿਹੜਾ ਮਨਿੰਦਰਜੀਤ ਸਿੱਧੂ ਆ, ਦਾਨ ਸਿੰਘ ਵਾਲੇ ਤੋਂ ਲੈ ਕੇ ਚੰਦ ਭਾਨ ਤੱਕ ਇਸ ਨੌਜਵਾਨ ਨੇ ਸਰਕਾਰ ਨੂੰ ਪੂਰਾ ਘੇਰਿਆ ਤੇ ਕੋਈ ਗੱਲ ਨਹੀਂ ਆਈ। ਤੇ ਉਸ ਐਮਐਲਏ ਅਮੋਲਕ ਸਿੰਘ ਤੇ ਬਲਕਾਰ ਸਿੰਘ ਸਿੱਧੂ ਜੀ ਦੀ ਆਡੀਓ ਵਾਇਰਲ ਹੋਈ ਆ, ਐਮਐਲਏ ਆ, ਉਸ ਆਡੀਓ ਨੂੰ ਇਹਨੇ ਆਪਣੇ ਚੈਨਲ ਤੇ ਪਾਤਾ, ਤਾਂ ਉਹਦੇ ਵਿੱਚ ਉੱਤੇ ਪਰਚਾ ਦਰਜ ਜਿਹਨੇ ਕਰਾਇਆ, ਐਮਐਲਏ ਨੇ ਖੁਦ ਕਰਾਉਣਾ ਸੀ ਜਾ ਕੇ ਬਲਕਾਰ ਸਿੱਧੂ ਨੂੰ ਜੇ ਕਰਾਉਂਦਾ, ਤਾਂ ਉਹਨੇ ਆਪਣੇ ਕਿਸੇ ਚੇਲੇ ਚਪਟੇ ਰਾਹੀਂ, ਉਹ ਰੇਸ਼ਮ ਸਿੰਘ ਰਾਹੀਂ ਪਰਚਾ ਕਰਾਇਆ। ਪਰਚੇ ਦੇ ਵਿੱਚ ਕੁਛ ਨਹੀਂ, ਕਿਉਂਕਿ ਜਿਹੜਾ ਆਵਾਜ਼ ਹੈ, ਜਿਹੜਾ ਬੋਲ ਰਿਹਾ, ਜਿਹਦੀ ਵੀਡੀਓ ਰਿਕਾਰਡਿੰਗ ਆ, ਉਹ ਤਾਂ ਐਮਐਲਏ ਬਲਕਾਰ ਸਿੱਧੂ ਤੇ ਜਿਹੜਾ ਮੰਨ ਲਓ ਜੇਠੀ ਜਾਂ ਸੇਠੀ ਨਾਲ ਦਾ ਬੰਦਾ, ਉਹਨਾਂ ਦੋਨਾਂ ਦੀ ਗੱਲ ਹੋ ਰਹੀ ਆ, ਤਾਂ ਤੀਜਾ ਬੰਦਾ ਜਾ ਕੇ ਪਰਚਾ ਕਰਾਉਂਦਾ। ਮੈਂ ਐਸਐਚਓ ਨੂੰ, ਐਸਐਸਪੀ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਸਾਡੇ ਵਰਗੇ ਨੌਜਵਾਨਾਂ ਨੂੰ ਜਦੋਂ ਅਸੀਂ ਉੱਤੋਂ ਕੁਛ ਫੜਾ ਦਈਏ, ਤੁਸੀਂ ਉਦੋਂ ਪਰਚਾ ਦਰਜ ਨਹੀਂ ਕਰਦੇ, 100 ਸਬੂਤ ਪੁੱਛਦੇ ਹੋ, ਤਾਂ ਤੁਸੀਂ ਕੀ ਸੋਚ ਕੇ ਪਰਚਾ ਦਰਜ ਕਰਤਾ? ਤੁਹਾਨੂੰ ਦੱਸਣਾ ਪਊਗਾ ਤੁਹਾਨੂੰ ਉੱਪਰੋਂ ਕਿਹਦਾ ਫੋਨ ਆਇਆ ਸੀ। ਇਸ ਕਰਕੇ ਜਿਹੜਾ ਠੇਕੇਦਾਰ ਆ ਗਮਦੂਰ ਸਿੰਘ ਚੰਦ ਭਾਨ ਵਾਲੇ ਮਸਲੇ 'ਚ ਭੰਗੌੜਾ ਗਾ ਪਰਚਾ ਦਰਜ ਹੋਇਆ, ਉਹੀ ਠੇਕੇਦਾਰ ਐਮਐਲਏ ਅਮੋਲਕ ਸਿੰਘ ਦਾ ਠੇਕੇਦਾਰ ਆ, ਉਹੀ ਬਲਕਾਰ ਸਿੱਧੂ ਦਾ ਠੇਕੇਦਾਰ ਆ। ਉਸੇ ਕਰਕੇ ਉਹਨੇ ਸਾਰੇ ਪਾਸੋਂ ਘੇਰਿਆ ਉਹਨਾਂ ਨੂੰ। ਉਹਦੀ ਸਾਰੀ ਇਨਫੋਰਮੇਸ਼ਨ ਆ ਜਿਹੜੀ ਅਮੋਲਕ ਸਿੰਘ ਨੇ ਮਨਿੰਦਰਜੀਤ ਸਿੱਧੂ ਦੀ ਐਮਐਲਏ ਬਲਕਾਰ ਸਿੱਧੂ ਨੂੰ ਦਿੱਤੀ ਆ ਤੇ ਝੂਠਾ ਪਰਚਾ ਹੋਇਆ। ਅਸੀਂ ਇਹਦੇ ਖਿਲਾਫ ਪੂਰਾ ਪੰਜਾਬ, ਨੌਜਵਾਨ, ਮਜ਼ਦੂਰ, ਕਿਸਾਨ ਸਾਰੇ ਮਨਿੰਦਰ ਦੀ ਪਿੱਠ ਤੇ ਖੜੇ ਨੇ। ਕੋਈ ਵੀ ਗ੍ਰਿਫਤਾਰੀ ਕਰੂਗੀ ਤਾਂ ਸਰਕਾਰ ਨੂੰ ਕਹਿੰਦੇ ਆ ਅਸੀਂ ਇੱਟ ਨਾਲ ਇੱਟ ਖੜਕਾ ਦਾਂਗੇ ਜੇ ਮਨਿੰਦਰਜੀਤ ਸਿੱਧੂ ਨੂੰ ਹੱਥ ਵੀ ਲਾਇਆ ਤਾਂ, ਕਿਉਂਕਿ ਉਹ ਨੌਜਵਾਨ ਜਿਹਨੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਬਰੀਕੀ ਤੱਕ, ਕਿਸਾਨਾਂ ਦੇ ਘਰਾਂ ਤੱਕ ਜਾ ਕੇ ਨੌਜਵਾਨਾਂ ਦੀ ਆਵਾਜ਼ ਬੁਲੰਦ ਕੀਤੀ ਆ। ਪਿੱਛੇ ਤੱਕ ਉਹਦਾ ਧਿਆਨ ਮਾਰ ਲਿਓ, ਨੌਜਵਾਨ ਖੜਿਆ ਕਿੱਥੇ ਨਹੀਂ ਸਾਡੇ ਲਈ। ਸੋ ਇਸ ਕਰਕੇ ਜੇ ਅੱਜ ਅਸੀਂ ਉਹਦੇ ਨਾਲ ਨਾ ਖੜੇ ਤਾਂ ਮੂਹਰੇ ਪੰਜਾਬ ਸਰਕਾਰ ਹਰ ਇੱਕ ਨੌਜਵਾਨ ਨੂੰ ਇਸ ਜ਼ਬਰ ਦੇ ਨਾਲ ਰੋਕੂਗੀ। ਅਸੀਂ ਇਸ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਬਠਿੰਡੇ 3 ਤਰੀਕ ਨੂੰ, ਪਰਸੋਂ ਨੂੰ ਸਾਰੇ ਨੌਜਵਾਨ ਭਰਾ ਵੱਡੀ ਗਿਣਤੀ 'ਚ ਪਹੁੰਚਿਓ ਤੇ ਅਸੀਂ ਵੀ ਨਿਹਾਲ ਸਿੰਘ ਵਾਲੇ ਇਲਾਕੇ 'ਚੋਂ ਆਵਾਂਗੇ। ਸੋ ਇਸ ਗੱਲ ਕਰਕੇ ਅਸੀਂ ਮਨਿੰਦਰਜੀਤ ਸਿੱਧੂ ਦੇ ਨਾਲ ਖੜੇ ਆ। ਬਾਈ ਬੇਫਿਕਰ ਹੋ ਜਾ, ਅਸੀਂ ਤੇਰੇ ਨਾਲ, ਪੂਰੇ ਲੋਕ, ਪੂਰੇ ਪੰਜਾਬ ਦੀਆਂ ਜਥੇਬੰਦੀਆਂ ਖੜੀਆਂ, ਕਿਉਂਕਿ ਤੂੰ ਲੋਕਾਂ ਦੀ ਆਵਾਜ਼ ਚੱਕ ਲਈ ਤੇ ਅੱਜ ਲੋਕ ਤੇਰੀ ਆਵਾਜ਼ ਚੱਕਣ ਦੇ ਨਾਲ ਖੜੇ ਆ। ਕਿਸੇ ਪ੍ਰਸ਼ਾਸਨ ਤੋਂ, ਐਮਐਲਏ ਤੋਂ ਡਰਨ ਦੀ ਲੋੜ ਨਹੀਂ। ਉਸ ਪ੍ਰਸ਼ਾਸਨ, ਐਮਐਲਏ ਤੇ ਉਹਦੇ ਚਮਚੇ ਤੇ ਐਸਐਚਓ ਨੂੰ ਅਸੀਂ ਘੇਰ ਕੇ ਸਵਾਲ ਪੁੱਛਾਂਗੇ, ਇਸ ਲਈ ਤਿਆਰ ਰਹਿਣ, ਕਿਉਂਕਿ ਕੋਰਟ ਦੇ ਵਿੱਚ ਉਹਨੇ ਫਸ ਜਾਣਾ। ਜਦੋਂ ਜੱਜ ਨੇ ਦੋ ਸਵਾਲ ਪੁੱਛੇ ਨਾ, ਉਹ ਰੇਸ਼ਮ ਦੀਆਂ ਲੱਤਾਂ ਨੇ, ਭਾਰ ਨਹੀਂ ਝੱਲਣਾ। ਇਹ ਚਮਚਾਗਿਰੀ ਕਿਸੇ ਨਾਲ ਹੋਰ ਹੋ ਜਾਂਦੀ ਹੁੰਦੀ, ਜਿਹੜੇ ਲੜਾਕੂ ਤੇ ਜੁਝਾਰੂ ਯੋਧੇ ਹੁੰਦੇ ਉਹਨਾਂ ਨਾਲ ਪੰਗੇ ਨਹੀਂ ਲਈਦੇ ਹੁੰਦੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਹੀ ਕੰਮ ਕੀਤਾ ਇਮਾਨਦਾਰੀ ਨਾਲ, ਜਿਹੜੀ ਆਹ ਸਰਕਾਰ ਦੇ ਵਿੱਚ ਸਭ ਤੋਂ ਵੱਧ ਨੌਜਵਾਨਾਂ ਤੇ ਝੂਠੇ ਪਰਚੇ ਹੋਏ ਆ। ਸੋ ਇਸ ਕਰਕੇ ਜਿਹੜੀ ਚੀਜ਼ ਨੂੰ ਜਿੰਨਾ ਦਬਾਓਗੇ ਓਨਾ ਉੱਪਰ ਉੱਠੂਗੀ। ਸੋ ਨੌਜਵਾਨਾਂ ਨੂੰ ਮੇਰੀ ਅਪੀਲ ਆ ਕਿ ਉੱਪਰ ਉੱਠੋ ਭਰਾਵੋ, ਇਹਨਾਂ ਦੀ ਆਵਾਜ਼ ਨੂੰ ਬੁਲੰਦ ਕਰੋ, ਤੁਹਾਡਾ ਫਰਜ਼ ਬਣਦਾ।